ਕੋਈ ਨਿਹੰਗ ਸਿੰਘ ਆਪਣੇ ਦਲ ਪੰਥ ਦਾ ਸੀਗਾ, ਉਹ ਬੱਚੇ ਨਾਲ ਲੜਾਈ ਹੋਈ ਸੀ, ਉਹਨਾਂ ਦੇ ਜੀਜਾ ਜੀ ਦੀ ਦਾੜੀ ਜਿਹੜੀ ਸੀ ਪੱਟ ਦਿੱਤੀ ਗਈ ਸੀ। ਅਸੀਂ ਉਹ ਦਰਖਾਸਤ ਆ ਜਿਹੜੀ ਇਹਨਾਂ ਬੱਚਿਆਂ ਨੇ ਪਹਿਲ ਦੇ ਆਧਾਰ ਤੇ ਕਰਵਾਈ, ਪਹਿਲ ਦੇ ਆਧਾਰ ਤੇ ਕਰਵਾਈ ਤੇ ਦੂਸਰੇ ਨੰਬਰ ਤੋਂ ਜਦੋਂ ਉਹਨਾਂ ਨੇ ਕਰਵਾਈ ਆ ਤੇ ਉਹਦੇ ਤੇ ਕਾਰਵਾਈ ਹੋਈ ਆ, ਇਹਦੇ ਤੇ ਕਾਰਵਾਈ ਨਹੀਂ ਹੋਈ। ਜਦ ਕਿ ਐਡਾ ਗੰਭੀਰ ਮਸਲਾ ਵਾ ਭਈ ਦਾੜੀ ਪੱਟੀ ਗਈ, ਦੋ ਸੌ ਪਚਾਨਵੇਂ ਲੱਗਦੀ ਆ, ਵੀ ਤੁਸੀਂ ਉਹ ਤਾਂ ਦੇਖੋ ਪਹਿਲੇ, ਜਿਹਨੇ ਪਹਿਲੇ ਦਰਖਾਸਤ ਦਿੱਤੀ ਉਹਦਾ ਕੋਈ ਰਿਜ਼ਲਟ ਨਹੀਂ। ਅਸੀਂ ਉਹ ਪੋਲੀਟੀਕਲ ਪਾਰਟੀਆਂ ਨੂੰ ਵੀ ਕੁਚਲਾਂਗੇ। ਕਿਉਂ? ਕਿਉਂਕਿ ਦੇਖੋ ਸਾਡੇ ਜਿਹੜੇ ਦਲ ਪੰਥ ਨੇ ਇਹਨਾਂ ਵਿੱਚ ਏਕਤਾ ਤੇ ਲੋਕ ਬਹੁਤ ਨੇ। ਮੈਂ ਤਾਂ ਆਪਣੇ ਹਿੰਦੂ ਸਮਾਜ ਨੂੰ ਕਹਿੰਦਾ ਜੇ ਕਿਸੇ ਨਾਲ ਧੱਕਾ ਹੁੰਦਾ ਤਾਂ ਤੁਸੀਂ ਖੜੋ, ਅਸੀਂ ਖੜੇ ਆ। ਤੇ ਅੱਜ ਜੇ ਸਾਡੇ ਤੇ ਮੁਸੀਬਤ ਆਈ ਆ ਤੇ ਅੱਜ ਤੁਸੀਂ ਵੀ ਡਟ ਕੇ ਖੜੋ। ਮਾਮਲਾ ਸੀਗਾ ਜੀ ਇਹ ਤਿੰਨ ਦਿਨ ਪਹਿਲਾਂ ਜੀ, ਕੋਈ ਨਿਹੰਗ ਸਿੰਘ ਆਪਣੇ ਦਲ ਪੰਥ ਦਾ ਸੀਗਾ, ਉਹ ਬੱਚੇ ਨਾਲ ਲੜਾਈ ਹੋਈ ਸੀ, ਉਹਨਾਂ ਦੇ ਜੀਜਾ ਜੀ ਦੀ ਦਾੜੀ ਜਿਹੜੀ ਸੀ ਪੱਟ ਦਿੱਤੀ ਗਈ ਸੀ। ਅਸੀਂ ਉਹ ਦਰਖਾਸਤ ਆ ਜਿਹੜੀ ਇਹਨਾਂ ਬੱਚਿਆਂ ਨੇ ਪਹਿਲ ਦੇ ਆਧਾਰ ਤੇ ਕਰਵਾਈ, ਪਹਿਲ ਦੇ ਆਧਾਰ ਤੇ ਕਰਵਾਈ ਤੇ ਦੂਸਰੇ ਨੰਬਰ ਤੋਂ ਜਦੋਂ ਉਹਨਾਂ ਨੇ ਕਰਵਾਈ ਆ ਤੇ ਉਹਦੇ ਤੇ ਕਾਰਵਾਈ ਹੋਈ ਆ, ਇਹਦੇ ਤੇ ਕਾਰਵਾਈ ਨਹੀਂ ਹੋਈ। ਜਿਹੜਾ ਜਦ ਕਿ ਐਡਾ ਗੰਭੀਰ ਮਸਲਾ ਵਾ ਭਈ ਦਾੜੀ ਪੱਟੀ ਗਈ, ਦੋ ਸੌ ਪਚਾਨਵੇਂ ਲੱਗਦੀ ਆ, ਵੀ ਤੁਸੀਂ ਉਹ ਤਾਂ ਦੇਖੋ ਪਹਿਲੇ, ਜਿਹਨੇ ਪਹਿਲੇ ਦਰਖਾਸਤ ਦਿੱਤੀ ਉਹਦਾ ਕੋਈ ਰਿਜ਼ਲਟ ਨਹੀਂ, ਜਿਹਨੇ ਦਰਖਾਸਤ ਮਾਰਨ ਵੱਢਣ ਦੀ ਜਾਂ ਕੁੱਟ ਮਾਰ ਦੀ ਦੇ ਦਿੱਤੀ ਉਹਦੇ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਆ। ਮੈਂ ਕਹਿੰਦਾ ਯਾਰ ਕਾਰਵਾਈ ਕਰਤੀ ਬਹੁਤ ਵਧੀਆ ਗੱਲ ਆ। ਜਾਂ ਤਾਂ ਤੁਸੀਂ ਆਪਾਂ ਹੁਣ ਜੇ ਖੰਗਾਲਣ ਤੇ ਆਏ, ਅਸੀਂ ਚੌਂਕੀ ਦੇ ਕੈਮਰੇ ਤੱਕਰ ਵੀ ਖਿਲਾਉਣੇ ਆ। ਕਿਉਂ? ਕਿਉਂਕਿ ਦੇਖੋ ਪਰਸੋਂ ਮੈਂ ਆਪ ਜਾ ਕੇ ਹਿੰਦੂ ਤੇ ਸਿੱਖ ਸਮਾਜ ਅਸੀਂ ਇੱਕ ਬਣੇ ਆ। ਅੱਜ ਜੇ ਸਾਨੂੰ ਵਿਰੋਧੀ ਤਾਕਤਾਂ ਤੋੜਨ ਦੀਆਂ ਕੋਸ਼ਿਸ਼ ਕਰਨਗੀਆਂ, ਪੋਲੀਟੀਕਲ ਪਾਰਟੀਆਂ ਤੋੜਨ ਦੀਆਂ ਕੋਸ਼ਿਸ਼ ਕਰਨਗੀਆਂ, ਅਸੀਂ ਉਹ ਪੋਲੀਟੀਕਲ ਪਾਰਟੀਆਂ ਨੂੰ ਵੀ ਕੁਚਲਾਂਗੇ। ਕਿਉਂ? ਕਿਉਂਕਿ ਦੇਖੋ ਸਾਡੇ ਜਿਹੜੇ ਦਲ ਪੰਥ ਨੇ ਇਹਨਾਂ ਵਿੱਚ ਏਕਤਾ ਤੇ ਲੋਕ ਬਹੁਤ ਨੇ। ਮੈਂ ਤਾਂ ਆਪਣੇ ਹਿੰਦੂ ਸਮਾਜ ਨੂੰ ਕਹਿੰਦਾ ਜੇ ਕਿਸੇ ਨਾਲ ਧੱਕਾ ਹੁੰਦਾ ਤਾਂ ਤੁਸੀਂ ਖੜੋ, ਅਸੀਂ ਖੜੇ ਆ। ਤੇ ਅੱਜ ਜੇ ਸਾਡੇ ਤੇ ਮੁਸੀਬਤ ਆਈ ਆ ਤੇ ਅੱਜ ਤੁਸੀਂ ਵੀ ਡਟ ਕੇ ਖੜੋ। ਸਾਡੀ ਮੰਗ ਇਹ ਹੈ ਵੀ ਜਿਹੜੇ ਬਸੰਤ ਪਾਰਕ ਤੋਂ ਮੁਲਾਜ਼ਮ ਆਏ ਸੀ, ਇੱਕ ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਦਲ ਪੰਥ ਦੇ ਜਿਹੜੇ ਮੁਖੀ ਨੇ ਉਹਨਾਂ ਤੇ ਆ ਕੇ ਬਹੁਤ ਮਤਲਬ ਗਲਤ ਵਿਵਹਾਰ ਕੀਤਾ ਤੇ ਉਹਨਾਂ ਤੇ ਬਹੁਤ ਗਲਤ ਸ਼ਬਦਾਵਲੀ ਜਿਹੜੀ ਵਰਤੀ ਆ। ਤੋ ਵੀਡੀਓ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਦਵਾਂਗੇ। ਤੇ ਯਾਰ ਇਦਾਂ ਦੇ ਮਾਮਲੇ ਕਿੰਨੇ ਕੁ ਸਹਿ ਲਈਏ, ਕਿੰਨੇ ਕੁ ਮਾਮਲੇ ਸਹਿ ਲਈਏ ਅਸੀਂ? ਮਾਡਲ ਟਾਊਨ ਥਾਣਾ ਲਾ ਲਓ, ਮਾਡਲ ਟਾਊਨ ਥਾਣਾ ਇੱਕ ਸਰਪੰਚ ਸਾਹਿਬ ਨੇ ਨਿਹੰਗ ਸਿੰਘ ਜਥੇਬੰਦੀ ਨੂੰ ਦਲਾਲ ਦੱਸਿਆ, ਛੇ ਮਹੀਨੇ ਤੋਂ ਉਹਦੀ ਦਰਖਾਸਤ ਦਿੱਤੀ ਹੋਈ ਹੈ, ਕੋਈ ਉਹਦੇ ਤੇ ਕਾਰਵਾਈ ਨਹੀਂ। ਮੈਂ ਕਹਿੰਦਾ ਸਾਰਾ ਜਿਹੜਾ ਏਜੰਡਾ ਇਹ ਪੋਲੀਟੀਕਲ ਪ੍ਰੈਸ਼ਰ ਥੱਲੇ ਚੱਲ ਰਿਹਾ ਵੀ ਕਾਨੂੰਨ ਆਜ਼ਾਦ ਨਹੀਂ ਹੈਗਾ। ਫਿਰ ਇਹ ਕਹਿੰਦੇ ਨੇ ਭਈ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਲਈ ਵੀ ਨਿਹੰਗ ਸਿੰਘਾਂ ਨੇ ਉਹ ਕਰਤਾ, ਨਿਹੰਗ ਸਿੰਘਾਂ ਨੇ ਉਹ ਕਰਤਾ, ਜਦ ਕਿ ਉਹਨਾਂ ਨਿਹੰਗ ਸਿੰਘਾਂ ਕੋਲ ਲਾਇਸੈਂਸ ਤੱਕ ਨਹੀਂ ਹੁੰਦੇ ਦਲ ਪੰਥ ਦੇ। ਅੱਜ ਸਾਡੇ ਜਿੰਨੇ ਨਿਹੰਗ ਸਿੰਘ ਨੇ ਸਾਰਿਆਂ ਦੇ ਆਪਣੇ ਲਾਇਸੈਂਸ ਨੇ ਜਿਹੜੇ ਦਲ ਪੰਥਾਂ ਦੇ, ਉਹ ਚੈੱਕ ਕੀਤੇ ਜਾਣ। ਮੈਂ ਕਹਿੰਦਾ ਹੁਣੇ ਚੈੱਕ ਕੀਤੇ ਜਾਣ ਭਈ ਜਿਹੜੇ ਨਿਹੰਗ ਸਿੰਘ ਗਲਤ ਬਣੇ ਹੋਏ ਆ, ਬਾਣੇ ਨੂੰ ਬਦਨਾਮ ਕਰਦੇ ਆ, ਉਹਨਾਂ ਤੇ ਤਾਂ ਯਾਰ ਜਿਹੜੀ ਕਾਰਵਾਈ ਬਣਦੀ ਆ ਉਹ ਕਰਦੇ ਨਹੀਂ, ਤੇ ਜਿਹੜੇ ਨਿਹੰਗ ਸਿੰਘ ਅੱਜ ਪ੍ਰੋਪਰ ਬਾਣੇ ਦੇ ਵਿੱਚ ਆ, ਗੁਰੂ ਦੇ ਸਿੱਖ ਨੇ, ਅੱਜ ਉਹਨਾਂ ਤੇ ਕਾਰਵਾਈਆਂ ਹੋਣ ਲੱਗ ਗਈਆਂ। ਦੇਖੋ, ਅਸੀਂ ਜਿਹੜੀ ਜੀ ਮਿਲ ਕੇ ਆਏ ਆ, ਐਸਪੀ ਸਾਹਿਬ ਨੇ ਬੜਾ ਸਾਨੂੰ, ਹੈੱਡਕੁਆਟਰ ਸਾਹਿਬ ਨੇ, ਮੈਡਮ ਨੇ ਬੜਾ ਸਾਨੂੰ ਭਰੋਸਾ ਦਿਵਾਇਆ ਵੀ ਜਿਹੜੇ ਜਿਨ੍ਹਾਂ ਨੇ ਆ ਗਲਤ ਕਦਮ ਕੀਤਾ ਵਾ, ਜਿਹੜੇ ਆ ਮੁਲਾਜ਼ਮ ਸੀਗੇ, ਉਹਨਾਂ ਤੇ ਐਕਸ਼ਨ ਹੋਊਗਾ, ਵੀ ਜੋ ਸੱਚਾਈ ਹੈ ਉਹ ਸਾਹਮਣੇ ਲਿਆਈ ਜਾਊਗੀ। ਜੇ ਐਕਸ਼ਨ ਨਾ ਹੋਇਆ ਤੇ ਫਿਰ ਅਸੀਂ ਦੋ ਦਿਨਾਂ ਬਾਅਦ ਪੱਕਾ ਮੋਰਚਾ ਵਾ ਜਿਹੜਾ ਉਹ ਸੀਪੀ ਸਾਹਿਬ ਦੇ ਬਾਹਰ ਰੋਡ ਤੇ ਜਿਹੜਾ ਵਾ, ਰੋਡ ਤੇ ਡਿਵਾਈਡਰ ਆ, ਅਸੀਂ ਉਹਦੇ ਤੇ ਪੱਕਾ ਮੋਰਚਾ ਲਾਵਾਂਗੇ ਹਿੰਦੂ ਤੇ ਸਿੱਖ ਸਮਾਜ ਵੱਲੋਂ। ਮੈਂ ਸਾਰਿਆਂ ਨੂੰ ਹਿੰਦੂ ਸਮਾਜ ਵੱਲੋਂ ਤੇ ਸਿੱਖ ਸਮਾਜ ਵੱਲੋਂ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਘਰਾਂ ਚੋਂ ਨਿਕਲ ਕੇ ਆਪਾਂ ਬੈਠੀਏ। ਅਸੀਂ ਇਹ ਮੋਰਚਾ ਓਨੇ ਤੱਕ ਲਾ ਕੇ ਰੱਖਾਂਗੇ ਜਿੰਨੇ ਦੇਰ ਤੱਕ ਇਸ ਹੌਲਦਾਰ ਤੇ ਚੌਂਕੀ ਇੰਚਾਰਜ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ।